ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ 80ਵੇਂ ਸਾਲ ਦਾ ਹਵਾਲ ਸਰਵਣ ਕਰਾਉਣ ਜਾ ਰਹੇ ਹਾਂ ਜੀ। 80ਵੇਂ ਸਾਲ ਦਾ ਹਵਾਲ। ਉਮਰ 80ਵੇਂ ਸਾਲ ਦੀ ਅਕਲਮੰਦਾ, ਕੀਤੀ ਬੰਦਗੀ ਬਾਝ ਵੈਰਾਨ ਐਵੇਂ। ਆਖਰ ਸੱਚ ਦੇ ਵਿੱਚ ਸੀ ਨਫਾ ਤੈਨੂੰ, ਰੱਖੀ ਝੂਠ ਦੀ ਖੋਲ੍ਹ ਦੁਕਾਨ ਐਵੇਂ। ਧੁਰੋਂ ਹੁਕਮ ਸੀ ਇੱਕ ਦੇ ਪੂਜਣੇ ਦਾ, ਕੀਤਾ ਗੈਰ ਦੀ ਤਰਫ ਧਿਆਨ ਐਵੇਂ। ਤੇਰੇ ਵਿੱਚ ਕਰਤੂਤ ਹੈਵਾਨ ਦੀ ਏ, ਤੈਨੂੰ ਆਖਦੇ ਲੋਕ ਇਨਸਾਨ ਐਵੇਂ। ਮਸਲਾ ਇਸ਼ਕ ਦਾ ਕਦੀ ਨਾ ਸਹੀ ਕੀਤਾ, ਕੀਤੇ ਮੁਖ ਤੋਂ ਗਲਤ ਬਿਆਨ ਐਵੇਂ। ਚਾਹੀਦਾ ਜਿਗਰ ਤੇ ਹੱਕ ਤਕਬੀਰ ਕਰਨੀ, ਕੀਤੀ ਬੱਕਰੀ ਭੇਡ ਕੁਰਬਾਨ ਐਵੇਂ। ਥੋੜ੍ਹੇ ਰੋਜ਼ ਜਹਾਨ ਤੇ ਰਹਿਣ ਪਿੱਛੇ, ਰੋੜ੍ਹ ਛੱਡਿਆ ਸਿਦਕ ਈਮਾਨ ਐਵੇਂ। ਅੱਠ ਸੱਠ ਧਾਮ ਘਰ ਵੀ ਤੇਰੇ ਬੰਦਿਆ ਵੇ, ਤੀਰਥ ਜਾ ਜਾ ਕਰੇ ਇਸ਼ਨਾਨ ਐਵੇਂ। ਕੀਤਾ ਪਲਕ ਨਾ ਯਾਦ ਪਰਮਾਤਮਾ ਨੂੰ, ਰਿਹਾ ਧੰਦਿਆਂ ਵਿੱਚ ਗਲਤਾਨ ਐਵੇਂ। ਹੁੰਦਾ ਸੱਚ ਦੇ ਵਿੱਚ ਇਤਬਾਰ ਵੱਡਾ, ਪਈ ਤੁਧ ਨੂੰ ਝੂਠ ਦੀ ਬਾਣ ਐਵੇਂ। ਕੋਈ ਰੋਜ਼ ਜਹਾਨ ਤੇ ਜ਼ਿੰਦਗਾਨੀ, ਕਰੇਂ ਗਾਫਲਾ ਖੁਦੀ ਗੁਮਾਨ ਐਵੇਂ। ਆਖਰਕਾਰ ਤੂੰ ਖਾਕ ਦਰ ਖਾਕ ਹੋਣਾ, ਬਣਿਆ ਜੱਗ ਤੇ ਫਿਰੇ ਪ੍ਰਧਾਨ ਐਵੇਂ। ਦਇਆ ਸਿੰਘ ਹੈ ਦਮਾਂ ਦੀ ਖੇਲ ਸਾਰੀ, ਅਟਕੀ ਵਿੱਚ ਕਲਬੂਤ ਦੇ ਜਾਨ ਐਵੇਂ। ਦਇਆ ਸਿੰਘ ਹੈ ਦਮਾਂ ਦੀ ਖੇਲ ਸਾਰੀ, ਅਟਕੀ ਵਿੱਚ ਕਲਬੂਤ ਦੇ ਜਾਨ ਐਵੇਂ। ਗੁਜ਼ਰੀ ਉਮਰ 81 ਬਰਸਾਂ, ਗੁਜ਼ਰੀ ਉਮਰ 81 ਬਰਸਾਂ, ਕੀਤਾ ਨਹੀਂ ਹਿਸਾਬਾਂ ਨੂੰ। ਗਫਲਤ ਦੇ ਵਿੱਚ ਉਮਰ ਗੁਜ਼ਾਰੀ, ਖਾ ਖਾ ਮਾਸ ਕਬਾਬਾਂ ਨੂੰ। ਘੋੜਾ ਨਫਸ ਅਵਾਰਾ ਛੱਡਿਆ, ਖਿੱਚਿਆ ਨਹੀਂ ਤੈਂ ਵਾਗਾਂ ਨੂੰ। ਇਸ਼ਰਤ ਐਸ਼ ਕਰੀ ਮਨ ਭਾਣੀ, ਪਰਸੇ ਅਗਾਂਹ ਅਜਾਬਾਂ ਨੂੰ। ਇੱਕ ਰੋਜ਼ ਹੈ ਜਾਣਾ ਜਾਣੀ ਹਿੰਦੁਸਤਾਨ ਪੰਜਾਬਾਂ ਨੂੰ। ਕਿਚਰ ਤਾਈਂ ਮੱਲੇ ਬਦਨ ਪਰ ਖੁਸ਼ਬੂ ਅਤਰ ਗੁਲਾਬਾਂ ਨੂੰ। ਕਿਚਰ ਕੁ ਪੜ੍ਹੇ ਪੜ੍ਹਾਵੇਂ ਆਲਮ, ਚੱਲਣਾ ਛੋੜ ਕਿਤਾਬਾਂ ਨੂੰ। ਪਹਿਨੇਗਾ ਕਦ ਤਾਈਂ ਅਮੀਰਾ ਪੈਂਟਾਂ ਕੋਟ ਜੁਰਾਬਾਂ ਨੂੰ। ਕਬ ਤੱਕ ਕਰੇ ਇਲਾਜ ਹਕੀਮਾ, ਦੇ ਦੇ ਪੁੜੀ ਜੁਲਾਬਾਂ ਨੂੰ। ਸਿਮਰਨ ਭਜਨ ਦਇਆ ਨਹੀਂ ਕੀਨੀ, ਦੇਵੇਂ ਕਿਵੇਂ ਜਵਾਬਾਂ ਨੂੰ। ਦਇਆ ਸਿੰਘ ਤੈਂ ਕਬ ਤੱਕ ਦੇਖੇਂ ਨੀਂਦਰ ਵਿੱਚ ਖੁਆਬਾਂ ਨੂੰ। ਦਇਆ ਸਿੰਘ ਤੈਂ ਕਬ ਤੱਕ ਦੇਖੇਂ ਨੀਂਦਰ ਵਿੱਚ ਖੁਆਬਾਂ ਨੂੰ। ਗੁਜ਼ਰੀ ਉਮਰ 82 ਬਰਸਾਂ, ਨਾ ਸਮਝਿਆ ਜਗ ਫਾਨੀ ਹੈ। ਗਫਲਤ ਦੇ ਵਿੱਚ ਪੁਰਸ਼ ਪਿਆਰੇ, ਇਤਨੀ ਉਮਰ ਹੈਵਾਨੀ ਹੈ। ਗਫਲਤ ਦੇ ਵਿੱਚ ਪੁਰਸ਼ ਪਿਆਰੇ, ਇਤਨੀ ਉਮਰ ਵਿਹਾਨੀ ਹੈ। ਸਮਝ ਅਜੇ ਸਮਝਾ ਲੈ ਦਿਲ ਨੂੰ, ਕਰਦਾ ਫੇਰ ਸ਼ੈਤਾਨੀ ਹੈ। ਕਾਫਰ ਦੀ ਕਰਤੂਤ ਕਰੇਂਦਾ, ਮੋਮਨ ਬਣੇ ਜ਼ਬਾਨੀ ਹੈ। ਸੂਰਤ ਸ਼ਕਲ ਬੁਰੇ ਬਦ ਜਿਹੀ, ਬਣਦਾ ਯੂਸਫ ਸਾਨੀ ਹੈ। ਹਾਂ ਮੈਂ ਕਿੱਥੋਂ ਚੱਲ ਕੇ ਆਇਆ, ਇਹੀ ਬਾਤ ਨਾ ਜਾਣੀ ਹੈ। ਪਾਕ ਜਾਤ ਨੇ ਪੈਦਾ ਕੀਤਾ, ਇਸ ਦਾ ਨਾਮ ਰੂਹਾਨੀ ਹੈ। ਹੈ ਖੁਦ ਨੂਰ, ਨੂਰ ਤੋਂ ਬਣਿਆ, ਨਸਲ ਅਸਲ ਰਹਿਮਾਨੀ ਹੈ। ਲਾਲ ਵੱਡਾ ਵੱਡਮੁੱਲਾ ਇਹ ਹੈ, ਕੀਮਤ ਅਸਲ ਨ ਜਾਣੀ ਹੈ।
ਮਿਰਤ ਮੰਡਲ ਵਿੱਚ ਆ ਕਰ ਬੈਠੀ, ਇਹ ਵਸਤੂ ਅਸਮਾਨੀ ਹੈ। ਪੰਖ ਬਿਨਾ ਉੱਡ ਜਾਵਣ ਵਾਲਾ, ਇਹ ਤੋ ਭੌਰ ਸੈਲਾਨੀ ਹੈ। ਨਾ ਇਹ ਵਸਤੂ ਜਾਣ ਆਪਣੀ, ਇਸ ਨੂੰ ਜਾਣ ਬਿਗਾਨੀ ਹੈ। ਜਾਤ ਬਜਾਤ ਵਰਨ ਤੋਂ ਬਾਹਰ, ਘਟ ਘਟ ਬੀਚ ਸਮਾਨੀ ਹੈ। ਕੁੱਲਰ ਰੂਹ ਮੈਣ ਅੰਦਰ ਰੱਬੀ, ਕਹਿੰਦੀ ਆਇਤ ਰਬਾਨੀ ਹੈ। ਨਾ ਇਹ ਕਰੇ ਆਹਾਰ ਅੰਨ ਦਾ, ਨਾ ਪੀਵਤ ਜਲ ਪਾਣੀ ਹੈ। ਸ਼ਿਵ ਰੂਪ ਕੁੱਟ ਸਤ ਆਤਮਾ, ਨਾ ਇਹ ਮਰਦ ਜਨਾਨੀ ਹੈ। ਇਹ ਵਸਤੂ ਸਦ ਜੀਵਨ ਵਾਲੀ, ਕੌਣ ਕਹੇ ਮਰ ਜਾਣੀ ਹੈ। ਪਾਣੀ ਪੌਣ ਦਾ ਪੁਤਲਾ ਕਰਕੇ ਧਰਿਆ ਨਾਮ ਪ੍ਰਾਣੀ ਹੈ। ਮੁਸ਼ਕਲ ਬਾਤ ਸਮਝ ਵਿੱਚ ਆਵੇ, ਹੁੰਦੀ ਅਕਲ ਹੈਰਾਨੀ ਹੈ। ਆਸ਼ਿਕ ਲੋਕਾਂ ਨੁਕਤਾ ਚੀਨਾ, ਰਮਜ਼ ਹਕੀਕ ਪਛਾਨੀ ਹੈ। ਬਿਨਾਂ ਬਜ਼ੁਰਗਾਂ ਮਾਲੂਮ ਕੀਤਾ, ਮਖਫੀ ਰਾਜ ਰੂਹਾਨੀ ਹੈ। ਕਿੰਨਾ ਬਜ਼ੁਰਗਾਂ ਮਾਲੂਮ ਕੀਤਾ, ਮਖਫੀ ਰਾਜ ਰੂਹਾਨੀ ਹੈ। ਸਾਮ ਵੇਦ ਰਿਗ ਜੁਜਰ ਅਥਰਬਣ, ਬ੍ਰਹਮ ਪੁਰਖ ਦੀ ਬਾਣੀ ਹੈ। ਸਮਝਣ ਵੇਦ ਵੇਦਾਂਤੀ ਪੰਡਤ, ਜੋ ਲਿਖਿਆ ਵੇਦ ਪੁਰਾਣੀ ਹੈ। ਦਇਆ ਸਿੰਘ ਇਹ ਬਾਤ ਬ੍ਰਹਮ ਕੀ, ਜਾਣਨ ਬ੍ਰਹਮ ਗਿਆਨੀ ਹੈ। ਦਇਆ ਸਿੰਘ ਇਹ ਬਾਤ ਬ੍ਰਹਮ ਕੀ, ਜਾਣਨ ਬ੍ਰਹਮ ਗਿਆਨੀ ਹੈ। ਗੁਜਰੀ ਉਮਰ 83 ਬਰਸਾਂ, ਤੈਨੂੰ ਗਿਆਨ ਨ ਆਇਆ ਈ। ਬਿਰਧ ਅਵਸਥਾ ਦਾੜ੍ਹਾ ਚਿੱਟਾ, ਵਾਂਗਰ ਪੂਛ ਵਧਾਇਆ ਈ। ਜੋ ਦੁਨੀਆ ਨੂੰ ਸਾਜਣ ਹਾਰਾ, ਸਿਰਜਣਹਾਰ ਭੁਲਾਇਆ ਈ। ਖਲਕਤ ਏਕ ਏਕੋ ਪਰਮੇਸ਼ਰ, ਏਕ ਬ੍ਰਹਮ ਧੀ ਮਾਇਆ ਈ। ਇੱਕ ਨੂੰ ਛੱਡ ਤੂੰ ਦੂਜਾ ਮੰਨ ਬੈਠੋਂ, ਕਿਸ ਨੇ ਇਲਮ ਪੜ੍ਹਾਇਆ ਈ। ਤੈਂ ਨੇ ਐਨ ਗੈਣ ਦਾ ਨੁਕਤਾ ਕਿਉਂ ਨਾ ਦਿਲੋਂ ਉਠਾਇਆ ਈ। ਗੈਬੀ ਰਾਜ ਫਕੀਰਾਂ ਵਾਲਾ ਤੈਨੂੰ ਹੱਥ ਨਾ ਆਇਆ ਈ। ਕਾਲਬ ਖੋਲ੍ਹ ਕਲਬ ਕਾ ਕਲਬ ਦਾ ਖਾਨਾ ਨਹੀਂ ਕਿਸੇ ਦਿਖਲਾਇਆ ਈ। ਦਸਮ ਦਵਾਰ ਦਾ ਭੇਤ ਤੁਸਾਂ ਨੂੰ ਨਹੀਂ ਕਿਸੇ ਕਰਵਾਇਆ ਈ। ਦਇਆ ਸਿੰਘ ਵਿੱਚ ਗਾੜ੍ਹੀ ਗਫਲਤ, ਜਨਮ ਅਮੋਲ ਗਵਾਇਆ ਈ। ਗੁਜਰੀ ਉਮਰ 84 ਬਰਸਾਂ, ਚਾਰ ਵੇਦ ਫੁਰਮਾਤੇ ਹੈਂ। ਸੁਣੀ ਆਵਾਜ਼ ਨਹੀਂ ਤੈ ਬੋਲੇ, ਹੋਕਾ ਮਾਰ ਜਗਾਤੇ ਹੈਂ। ਗੁਜਰੀ ਉਮਰ 84 ਬਰਸਾਂ, ਚਾਰ ਵੇਦ ਫੁਰਮਾਤੇ ਹੈਂ। ਸੁਣੀ ਆਵਾਜ਼ ਨਹੀਂ ਤੈ ਬੋਲੇ, ਹੋਕਾ ਮਾਰ ਜਗਾਤੇ ਹੈਂ। ਸੰਤ ਮਹਾਤਮਾ ਮਾਸਟਰ ਜਾਣੋ, ਸਭ ਕੁਛ ਲੋਕ ਪੜ੍ਹਾਤੇ ਹੈਂ। ਪਾਰਸ ਰੂਪ ਸੰਤ ਪਰਮੇਸ਼ਵਰ, ਛੂ ਕੰਚਨ ਕਰ ਜਾਤੇ ਹੈਂ। ਬਾਦਲ ਰੂਪ ਸੰਤ ਜਨ ਮਾਨੋ, ਮੇਘ ਨਾਮ ਬਰਸਾਤੇ ਹੈਂ। ਜੇ ਕੋਈ ਆਣ ਬਣੇ ਜਗਿਆਸੂ, ਦਿਲ ਦਾ ਭਰਮ ਮਿਟਾਤੇ ਹੈਂ। ਅਮੀ ਕੁੰਡ ਪਰ ਬੈਠੇ ਸਾਧੂ, ਅੰਮ੍ਰਿਤ ਨਾਮ ਪਿਲਾਤੇ ਹੈਂ। ਭਵ ਸਾਗਰ ਤੋਂ ਪਾਰ ਪੂਰ ਨੂੰ, ਬਿਨਾ ਜਹਾਜ਼ ਲੰਘਾਤੇ ਹੈਂ। ਜਿਸ ਮੰਜ਼ਿਲ ਵਿੱਚ ਸੇ ਤੂੰ ਹੈ, ਨਾ ਉਹ ਮੰਜ਼ਿਲ ਦਿਖਲਾਤੇ ਹੈਂ। ਅਗਿਆਨ ਅੰਧੇਰਾ ਦੂਰ ਕਰੇਂਦੇ, ਗੈਸ ਗਿਆਨ ਜਗਾਤੇ ਹੈਂ। ਬਾਝ ਵਿਵੇਕ ਛੋੜ ਕਰ ਪੀਛੇ, ਮਨ ਪੰਛੀ ਫੜ ਲੇਖਾਤੇ ਹੈਂ। ਸੰਤ ਜਨਾਂ ਨੂੰ ਸਮਝ ਲਗਾ ਲਈ, ਰੰਗ ਮਜੀਠ ਚੜ੍ਹਾਤੇ ਹੈਂ। ਸੰਤ ਜਨਾਂ ਨੂੰ ਸਮਝ ਲਲਾਰੀ, ਰੰਗ ਮਜੀਠ ਚੜ੍ਹਾਤੇ ਹੈਂ। ਦੁਨੀਆ ਦੇ ਵਿੱਚ ਕਰਨ ਅਮੀਰੀ, ਨਾਮ ਫਕੀਰ ਸਦਾਤੇ ਹੈਂ। ਵੱਡਾ ਮਰਤਬਾ ਸੰਤ ਜਨਾਂ ਦਾ, ਰਾਜੇ ਸੀਸ ਨਿਵਾਤੇ ਹੈਂ। ਦੁਨੀਆ ਵਿੱਚ ਬਾਦਸ਼ਾਹ ਜਿਹੜੇ, ਨਾਲ ਅਦਾਬ ਬੁਲਾਤੇ ਹੈਂ। ਸ਼ਾਹੂਕਾਰ ਧੁਜਾ ਦੇ ਮਾਲਕ, ਧਰਨੀ ਤਮਾਮ ਖਿਲਾਤੇ ਹੈਂ। ਸੀਤ ਰੂਪ ਸੰਤ ਪਰਮੇਸ਼ਵਰ, ਇਹ ਸਭ ਹੀ ਛੱਡ ਜਾਤੇ ਹੈਂ। ਸੰਤ ਸਰੂਪ ਖਾਕ ਬਣ ਬੈਠੇ, ਖਾਕ ਉੱਪਰ ਲਿਟ ਜਾਤੇ ਹੈਂ। ਪਲੰਗ ਦਰੀ ਕੁਰਸੀ ਭੀ ਏਕੋ, ਬਿਸਤਰ ਨਹੀਂ ਬਿਛਾਤੇ ਹੈਂ। ਆਸ਼ਿਕ ਸੰਤ ਮਿਸਲ ਪਰਵਾਨੇ, ਸ਼ਮਾ ਉੱਪਰ ਜਲ ਜਾਤੇ ਹੈਂ। ਮਹਾਵਾਕ ਸਰਵਣ ਵਿੱਚ ਪਾ ਕੇ, ਜੀਵੋਂ ਬ੍ਰਹਮ ਬਣਾਤੇ ਹੈਂ। ਦਇਆ ਸਿੰਘ ਸੰਤਨ ਕੀ ਮਹਿਮਾ, ਵੇਦ ਭੀ ਚਾਰੇ ਗਾਤੇ ਹੈਂ।
ਆਸ਼ਿਕ ਸੰਤ ਮਿਸਲ ਪਰਵਾਨੇ, ਸ਼ਮਾ ਉੱਪਰ ਬਲ ਜਾਤੇ ਹੈਂ। ਮਹਾਵਾਕ ਸਰਵਣ ਵਿੱਚ ਪਾ ਕੇ, ਜੀਵੋ ਬ੍ਰਹਮ ਬਣਾਤੇ ਹੈਂ। ਦਇਆ ਸਿੰਘ ਸੰਤਨ ਕੀ ਮਹਿਮਾ, ਵੇਦ ਭੀ ਚਾਰੇ ਗਾਤੇ ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।